ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰਵੀਰ ਸਿੰਘ ਅੱਜ ਦੇ ਪ੍ਰੋਗਰਾਮ 'ਚ ਆਪ ਸਭ ਦਰਸ਼ਕਾਂ ਦਾ ਸਵਾਗਤ ਕਰਦਾ। ਵਿਊਅਰਸ, ਜਿੱਥੇ ਪੰਜਾਬ ਦੇ ਸਰਹੱਦੀ ਪਿੰਡਾਂ ਵਿੱਚੋਂ ਸਰਕਾਰੀ ਹੁਕਮਾਂ ਤੇ ਬਾਦਲ ਸਰਕਾਰ ਵੱਲੋਂ ਲੋਕਾਂ ਨੂੰ ਬਾਹਰ ਕੱਢਣ ਦੇ ਅਮਲ ਅੱਜ ਵੱਖੋ ਵੱਖਰੀਆਂ ਸਿਆਸੀ ਪਾਰਟੀਆਂ ਦੇ ਸਵਾਲਾਂ ਦੇ ਘੇਰੇ ਵਿੱਚ ਹਨ, ਉੱਥੇ ਹੀ ਦੂਜੇ ਪਾਸੇ ਭਾਰਤ ਸਰਕਾਰ ਵੱਲੋਂ ਲਗਾਤਾਰਤਾ ਨਾਲ ਪਾਕਿਸਤਾਨ ਤੋਂ ਖਤਰੇ ਦੀ ਗੱਲ ਦੁਹਰਾਈ ਜਾ ਰਹੀ ਹੈ। ਇਸੇ ਤਣਾਅਪੂਰਨ ਸਥਿਤੀ ਦੇ ਚਲਦਿਆਂ ਸਿੱਖ ਚਿੰਤਕਾਂ ਵੱਲੋਂ ਪਾਕਿਸਤਾਨ ਅਤੇ ਭਾਰਤ ਵਿਚਾਲੇ ਵਸਦੀ ਸਿੱਖ ਕੌਮ ਪੰਜਾਬ ਦੀ ਜਾਣਬੁੱਝ ਕੇ ਤਬਾਹੀ ਕਰਨ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਇਸੇ ਸਬੰਧ ਵਿੱਚ ਦਲ ਖਾਲਸਾ ਵੱਲੋਂ ਭਾਰਤ ਅਤੇ ਪਾਕਿਸਤਾਨ ਵਿਚਲੇ ਤਣਾਅ ਦੀ ਨਿੰਦਾ ਕੀਤੀ ਗਈ ਹੈ ਅਤੇ ਇਹ ਗੱਲ ਜ਼ੋਰ ਦੇ ਕੇ ਕਹੀ ਗਈ ਹੈ ਕਿ ਪੰਜਾਬ ਪਾਕਿਸਤਾਨ ਨਾਲ ਜੰਗ ਨਹੀਂ ਸਗੋਂ ਸ਼ਾਂਤੀ ਚਾਹੁੰਦਾ ਹੈ। ਨਾਲ ਹੀ ਮੋਦੀ ਸਰਕਾਰ ਦੇ ਹੁਕਮਾਂ ਨੂੰ ਸਵਾਲਾਂ ਦੇ ਘੇਰੇ ਵਿੱਚ ਖੜ੍ਹਾ ਕੀਤਾ ਗਿਆ। ਇਸ ਮੁੱਦੇ ਤੇ ਚੱਲ ਰਹੀ ਸਿਆਸਤ ਅਤੇ ਸਿੱਖ ਨੁਕਤਾ ਨਿਗਾਹ ਤੋਂ ਜਤਾਏ ਜਾ ਰਹੇ ਖਦਸ਼ਿਆਂ ਸੰਬੰਧੀ ਅੱਜ ਅਸੀਂ ਦਲ ਖਾਲਸਾ ਦੇ ਸੀਨੀਅਰ ਆਗੂ ਸਰਦਾਰ ਹਰਚਰਨਜੀਤ ਸਿੰਘ ਧਾਮੀ ਨਾਲ ਗੱਲਬਾਤ ਕਰਾਂਗੇ। ਆਓ ਅੱਜ ਦੀ ਵਿਚਾਰ ਚਰਚਾ ਦੀ ਸ਼ੁਰੂਆਤ ਕਰਦੇ ਹਾਂ। ਹਾਂਜੀ ਧਾਮੀ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਾਮੀ ਸਾਹਿਬ, ਜਿਹੜੇ ਤੁਸੀਂ ਹਾਲਾਂਕਿ ਸਟੇਟਮੈਂਟ ਵੀ ਜਾਰੀ ਕੀਤੀ ਹੈ ਮੀਡੀਆ ਨੂੰ ਇਸ ਹਵਾਲੇ ਦੇ ਨਾਲ, ਪਰ ਮੈਂ ਤੁਹਾਡੇ ਮੂੰਹੋਂ ਤੁਹਾਡੇ ਕੋਲੋਂ ਜਾਣਨਾ ਚਾਹੂੰਗਾ ਕਿ ਜਿਹੜੀ ਇਹ ਸਿਚੁਏਸ਼ਨ ਬਣੀ ਹੋਈ ਹੈ, ਜਿਹੜੀ ਜੰਗ ਦਾ ਇੱਕ ਮਾਹੌਲ ਕ੍ਰੀਏਟ ਕੀਤਾ ਗਿਆ ਉੜੀ ਹਮਲੇ ਦੇ ਸਬੰਧ, ਉੜੀ ਹਮਲੇ ਤੋਂ ਬਾਅਦ ਜਿਹੜਾ ਸਾਰਾ ਮਾਹੌਲ ਸਿਰਜਿਆ ਗਿਆ, ਉਸ ਹਵਾਲੇ ਦੇ ਨਾਲ ਇਹਨੂੰ ਤੁਸੀਂ ਕਿਸ ਹਿਸਾਬ ਨਾਲ ਦੇਖਦੇ ਹੋ? ਤੇ ਖਾਸ ਕਰਕੇ ਜਦੋਂ ਪੰਜਾਬ ਦੀ ਗੱਲ ਕਰਦੇ ਹਾਂ, ਜਿਹੜਾ ਕਿ ਪਾਕਿਸਤਾਨ ਤੇ ਇੰਡੀਆ ਦੇ ਵਿੱਚ ਜਿਹੜੀ ਸਾਰੀ ਵਸੋਂ ਹੈਗੀ ਹੈ ਪੰਜਾਬੀਆਂ ਦੀ, ਜਦੋਂ ਉਹਨੂੰ ਅਸੀਂ ਦੇਖਦੇ ਹਾਂ ਕਿ ਜੇ ਸਿੱਖ ਹਲਕਿਆਂ ਦੇ ਵਿੱਚ ਇਹ ਵੀ ਇੱਕ ਚਰਚਾ ਹੈਗੀ ਹੈ ਕਿ ਜੇ ਬਾਈ ਚਾਂਸ ਕਿਤੇ ਜੰਗ ਲੱਗਦੀ ਆ ਤਾਂ ਉਹ ਰਿਵਾਇਤੀ ਹਥਿਆਰਾਂ ਤੋਂ ਉੱਪਰ ਉੱਠ ਕੇ ਨਿਊਕਲੀਅਰ ਦੇ ਵਿੱਚ ਤਬਦੀਲ ਹੋਊਗੀ, ਤੇ ਜਦੋਂ ਨਿਊਕਲੀਅਰ ਹਥਿਆਰਾਂ ਦੀ ਗੱਲ ਕਰਦੇ ਹਾਂ ਤਾਂ ਪੰਜਾਬ ਦਾ ਉਸ ਵਿੱਚ ਕੁਝ ਵੀ ਨਹੀਂ ਬਚਣਾ, ਤੇ ਇਸ ਹਵਾਲੇ ਨਾਲ ਤੁਹਾਡਾ ਕੀ ਵਿਚਾਰ ਹੈ?
ਬਿਲਕੁਲ, ਤੁਸੀਂ ਜਿਸ ਤਰ੍ਹਾਂ ਸਾਰਾ ਹੀ ਜੋ ਸਿਨੈਰੀਓ ਹੋਵੇ ਤਾਂ ਇੰਡੀਆ ਪਾਕਿਸਤਾਨ ਦੀ ਆਪਸ ਵਿੱਚ ਖਿੱਚੋਤਾਣ ਚੱਲਦੀ ਰਹਿੰਦੀ ਹੈ ਪਰ ਪਿਛਲੇ ਕਰੀਬ 4-5 ਮਹੀਨੇ ਤੋਂ ਬਹੁਤ ਜ਼ਿਆਦਾ ਗਰਮਾਈ ਹੋਈ ਹੈ।
ਜੀ,
ਉਵੇਂ ਤਾਂ ਪੰਜਾਬ ਦੇ ਵਿੱਚ ਜਾਂ ਕਸ਼ਮੀਰ ਦੇ ਵਿੱਚ ਵੀ ਹੋਵੇ ਤਾਂ ਜਿਹੜੇ ਆ ਇਹ ਉਹਨਾਂ ਨੂੰ ਇਮੀਡੀਏਟ ਬਲੇਮ ਕਰਨਾ ਸ਼ੁਰੂ ਕਰ ਦਿੰਦੇ ਪਾਕਿਸਤਾਨ ਨੂੰ ਜਦ ਕਿ ਇਹਨਾਂ ਦੀ ਆਪਣੀ ਇਹਨਾਂ ਦੀ ਪਾਲਿਸੀ ਹੈ ਕਿ ਜਿਹੜੀ ਆਵਾਜ਼ ਹੈ ਉਹਨੂੰ ਬੰਦੂਕ ਨਾਲ ਦਬਾਉਂਦੇ ਆ।
ਜੀ, ਜੀ।
ਤੇ ਮੈਂ ਇੱਕ ਛੋਟੀ ਜਿਹੀ ਪਹਿਲਾਂ ਤੁਸੀਂ ਜਿਸ ਤਰ੍ਹਾਂ ਗੱਲ ਕੀਤੀ ਹੈ ਕਿ ਕੀ ਹੈ ਇਹਨਾਂ ਦਾ ਇੰਡੀਆ ਦਾ, ਮੈਂ ਜੇ ਭਾਰਤੀ ਹੁਕਮਰਾਨਾਂ ਦਾ ਜਾਂ ਜਿਹੜਾ ਇੰਡੀਅਨ ਨੈਸ਼ਨਲਿਜ਼ਮ ਹੈ ਇਹਦਾ ਸੁਭਾਅ, ਨੇਚਰ, ਇਹਨਾਂ ਦਾ ਕਰੈਕਟਰ ਜ਼ਰੂਰ ਪਹਿਲਾਂ ਦੱਸਣਾ ਚਾਹੂੰਗਾ।
ਜੀ,
2 ਮਿੰਟ ਜੇ ਤੁਸੀਂ ਮੈਨੂੰ ਦਿਓ, ਕਿਉਂਕਿ ਇਹ ਇੱਕ ਇਹਨਾਂ ਦੇ ਜਿਹੜੇ ਧਾਰਮਿਕ ਗ੍ਰੰਥ ਹੈ ਜਿੱਥੋਂ ਆਦਮੀ ਲੈਂਦਾ ਇੰਸਪੀਰੇਸ਼ਨ ਨੂੰ, ਮਹਾਭਾਰਤ 'ਚ ਇੱਕ ਕਥਾ ਆਉਂਦੀ ਹੈ ਉਹਦੇ 'ਚ ਜਿਹੜਾ ਦਰੋਣਾਚਾਰਿਆ ਸੀ ਉਹ ਕੌਰਵਾਂ ਵੱਲ ਸੀਗਾ, ਦੂਸਰੇ ਪਾਸੇ ਕ੍ਰਿਸ਼ਨ ਸੀ ਤੇ ਇਹ ਪਾਂਡਵ, ਤੇ ਉਹ ਦਰੋਣਾਚਾਰਿਆ ਬਹੁਤ ਨੁਕਸਾਨ ਕਰ ਰਿਹਾ ਸੀ ਇਹਨਾਂ ਦਾ, ਅਰਜਨ ਹੋਣਾ ਦਾ ਤੇ ਕ੍ਰਿਸ਼ਨ ਦੀਆਂ ਫੌਜਾਂ ਦਾ।
ਬਿਲਕੁਲ ਜੀ, ਬਿਲਕੁਲ। ਜੀ, ਜੀ।
ਤਾਂ ਇਹਨਾਂ ਨੂੰ ਪਤਾ ਨਹੀਂ ਸੀ ਲੱਗਦਾ ਉਹਨੂੰ ਕਿੱਦਾਂ ਮਾਰੀਏ। ਫਿਰ ਕ੍ਰਿਸ਼ਨ ਜੀ ਨੇ ਦੱਸਿਆ ਵੀ ਤੁਸੀਂ ਜੇ ਇਹਨੂੰ ਕਹੀਏ ਵੀ ਤੇਰਾ ਪੁੱਤ ਮਰ ਗਿਆ, ਉਹਦੇ ਪੁੱਤਰ ਦਾ ਨਾਂ ਸੀ ਅਸ਼ਵਥਾਮਾ ਦਰੋਣਾਚਾਰਿਆ ਦਾ, ਜੇ ਆਪਾਂ ਕਹੀਏ ਕਿ ਤੇਰਾ ਅਸ਼ਵਥਾਮਾ ਮਰ ਗਿਆ ਤਾਂ ਇਹਨੇ ਹਥਿਆਰ ਸਿੱਟ ਦੇਣੇ ਆ।
ਜੀ,
ਉਹ ਕਹਿੰਦੇ ਜਿਹੜੀ ਗੱਲ ਆ ਇਹ ਝੂਠ ਆ, ਇਹ ਯੁਧਿਸ਼ਟਰ ਤੋਂ ਬੁਲਵਾਓ, ਜਿਹਨੂੰ ਧਰਮ ਪੁੱਤਰ ਕਿਹਾ, ਸੱਚ ਪੁੱਤਰ ਕਹਿੰਦੇ ਆ ਪਾਂਡਵਾਂ ਦਾ ਭਰਾ ਸੀ ਵੱਡਾ।
ਜੀ,
ਉਹਨੇ ਉਹ ਐਗਰੀ ਨਹੀਂ ਹੋਇਆ, ਕਹਿੰਦੇ ਚਲੋ ਏਦਾਂ ਕਰਦੇ ਆ, ਅਸੀਂ ਇੱਕ ਹਾਥੀ ਮਾਰ ਦਿੰਦੇ ਹਾਂ, ਉਹਦਾ ਨਾਂ ਅਸ਼ਵਥਾਮਾ ਸੀ, ਤੁਸੀਂ ਕਹਿ ਅਸ਼ਵਥਾਮਾ ਮਰ ਗਿਆ ਜਿਹੜਾ ਹਾਥੀ। ਉਹ ਕਹਿੰਦਾ ਇੰਨੀ ਮੈਂ ਗੱਲ ਕਹਿ ਦਊਂਗਾ।
ਜੀ।
ਉਹਨੂੰ ਦਰੋਣਾਚਾਰਿਆ ਦੇ ਅੱਗੇ ਲੈ ਕੇ ਉਹਨੂੰ ਕਿਹਾ ਵੀ ਤੂੰ, ਉਹਨੇ ਉੱਚੀ ਦੇਣੀ ਕਿਹਾ ਅਸ਼ਵਥਾਮਾ ਮਰ ਗਿਆ। ਜਦੋਂ ਉਹਨੇ ਇੰਨੀ ਗੱਲ ਹੀ ਕਹੀ ਤਾਂ ਜਦੋਂ ਉਹਨੇ ਬਾਕੀ ਦੀ ਕਹਿਣੀ ਸੀ ਜਿਹੜਾ ਹਾਥੀ ਦਾ, ਇੰਨੀ ਜ਼ੋਰ ਦੀ ਢੋਲ, ਤੂਤੀਆਂ, ਨਗਾਰੇ ਵਜਾਏ ਕਿ ਉਹ ਆਵਾਜ਼ ਉਹਨੂੰ ਦਰੋਣਾਚਾਰਿਆ ਨੂੰ ਸੁਣਨੀ ਨਹੀਂ ਦਿੱਤੀ ਔਰ ਉਹਨੇ ਹਥਿਆਰ ਸਿੱਟ ਦਿੱਤੇ, ਇਹਨੀ ਦਰੋਣਾਚਾਰਿਆ ਨੂੰ ਮਾਰ ਦਿੱਤਾ ਸੋ ਇਹ ਜਿਹੜੀ ਸੱਚ ਹੁੰਦਾ ਹੈ, ਜਿੱਦਾਂ ਉਹ ਜਿਹੜਾ ਹਾਥੀ ਉਹਨੇ ਸੱਚ ਕਹਿਣਾ ਸੀ, ਇਹ ਭਾਰਤੀ ਮੀਡੀਆ, ਭਾਰਤੀ ਨੇਸ਼ਨ, ਇਹਨਾਂ ਦਾ ਇੱਕ ਕਰੈਕਟਰ ਹੈ ਕਿ ਇੰਨੀ ਜ਼ੋਰ ਦੀ ਝੂਠ ਬੋਲੋ ਔਰ ਸੱਚ ਦੀ ਆਵਾਜ਼ ਨੂੰ ਬਿਲਕੁਲ ਦਬਾ ਦਿਓ, ਇਹ ਚਾਰੇ ਖੁਰ ਚੱਕ ਕੇ ਪੈ ਜਾਂਦੇ ਆ ਸੱਚ ਦੇ ਖਿਲਾਫ।
ਜੀ, ਜੀ।
ਔਰ ਜੇ ਕੋ ਬੋਲੇ ਸੱਚ ਕੂੜਾ ਜਲ ਜਾਵੇ ਵਾਲੀ ਗੱਲ ਹੈ ਇਹਨਾਂ ਦੀ। ਸੋ ਇੰਨਾ ਇਹ ਝੂਠਾ ਪ੍ਰਚਾਰ ਕਰਦੇ ਆ ਜੋ ਅੱਜ ਕੱਲ ਇਹਨਾਂ ਦਾ ਮੀਡੀਆ ਤੇ ਔਰ ਬਿਲਕੁਲ ਹਾਈਪ ਕ੍ਰੀਏਟ ਕੀਤੀ ਹੋਈ ਆ, ਮੀਡੀਆ ਵਾਰ ਜ਼ਿਆਦਾ ਚੱਲ ਰਹੀ ਹੈ ਵੀ ਜਿਹੜੀ ਆ ਭਾਰਤ ਪਾਕਿਸਤਾਨ ਦੀ ਲੜਾਈ ਹੋਣੀ ਚਾਹੀਦੀ ਹੈ।
ਜੀ,
ਜਦੋਂ ਇਹਨੀ ਸਰਜੀਕਲ ਸਟ੍ਰਾਈਕ ਕੀਤੀ ਤਾਂ ਇੱਥੇ ਫੁੱਲ ਝੜੀਆਂ ਚੱਲਦੀਆਂ ਆ ਅਹਿਮਦਾਬਾਦ ਦੇ ਵਿੱਚ, ਜਾਂ ਬੀਜੇਪੀ ਦੇ ਵਰਕਰਸ ਲੱਡੂ ਵੰਡਦੇ ਆ, ਜਦ ਕਿ ਜਿਹੜਾ ਟਰੁੱਥ ਹੈ ਇਹਦੇ ਤੋਂ ਬਿਲਕੁਲ ਅਲੱਗ ਹੁੰਦਾ ਹੈ।
ਜੀ।
ਇਹਦੀ ਜੇ ਪਿਛੋਕੜ 'ਚ ਜਾਣਾ ਹੋਵੇ ਉਰੀ ਕਾਂਡ ਦੇ, ਤਾਂ ਉੱਦਾਂ ਦਾ ਕਸ਼ਮੀਰ 'ਚ ਚੱਲ ਹੀ ਰਹੀ ਹੈ ਸਮੱਸਿਆ, ਉਹ ਆਪਣੀ ਆਜ਼ਾਦੀ ਲਈ ਲੜ ਰਹੇ ਆ 70 ਸਾਲ ਤੋਂ। ਲੇਕਿਨ ਜਦੋਂ ਪਿਛਲੇ ਕਰੀਬ 4 ਮਹੀਨੇ ਤੋਂ ਉਹਨਾਂ ਦਾ ਬੁਰਹਾਨ ਵਾਨੀ, ਜਿਹੜਾ ਉਹਨਾਂ ਦਾ ਬਹੁਤ ਹਰਮਨ ਪਿਆਰਾ ਆਜ਼ਾਦੀ ਸੰਘਰਸ਼ੀਲ ਯੋਧਾ ਸੀ, ਜਦੋਂ ਉਹਨੂੰ ਮਾਰਿਆ ਤਾਂ ਲੱਖਾਂ ਦੀ ਗਿਣਤੀ 'ਚ ਲੋਕ ਸੜਕਾਂ ਤੇ ਆਏ।
ਜੀ
ਜਿਸ ਤਰ੍ਹਾਂ ਤੁਹਾਨੂੰ ਯਾਦ ਹੋਊਗਾ ਸਾਡੇ ਸਿੰਘਾਂ ਦਾ ਜਗਰਾਜ ਸਿੰਘ ਸੀ, ਤਾਂ ਜਦੋਂ ਉਦੋਂ ਕਹਿੰਦੇ ਪਾਰਲੀਮੈਂਟ 'ਚ ਬੋਲਿਆ ਸੀ ਲਾਕਾ ਸਾਹਿਬ ਨੇ ਕਿ 3 ਲੱਖ ਬੰਦਾ ਉਹਦੇ ਸੰਸਕਾਰ ਤੇ ਗਿਆ ਸੀ।
ਜੀ
ਇਦਾਂ ਹੀ ਉਹ ਲੱਖਾਂ ਦੇ ਵਿੱਚ ਉਹਦੇ ਅੰਤਿਮ ਯਾਤਰਾ 'ਚ ਸ਼ਾਮਲ ਹੋਏ। ਤੇ ਉਦੋਂ ਤੋਂ ਲੈ ਕੇ ਕਰੀਬ 3.5-4 ਮਹੀਨੇ ਤੋਂ ਇੰਡੀਆ ਜਿਹੜਾ ਸੀ ਸਰਕਾਰ ਕੰਟਰੋਲ ਨਹੀਂ ਸੀ ਕਰ ਪਾ ਰਹੀ ਕਸ਼ਮੀਰ ਪ੍ਰੋਬਲਮ ਨੂੰ। ਕਸ਼ਮੀਰ ਦੇ ਜਿਹੜੇ ਆਵਾਮ ਸੀਗਾ ਉਹ ਸੜਕਾਂ ਤੇ ਆ ਗਿਆ ਸੀ ਔਰ ਜਿਹੜਾ ਇਹਨਾਂ ਦਾ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ ਅਜੀਤ ਡੋਵਲ, ਉਹਦੀ ਪਾਲਿਸੀ ਹੈ ਕਿ ਜਾ ਫॉर ਟਰੁੱਥ, ਤੇ ਜੇ ਤੁਹਾਡੇ ਕੋਈ ਦੰਦ ਨੂੰ ਦਿਖਾਉਂਦਾ ਤਾਂ ਉਹਦਾ ਜਬਾੜਾ ਹੀ ਕੱਢ ਦਿਓ। ਔਰ ਉਹ ਕਹਿੰਦਾ ਸੀ ਇਹਦਾ ਕੋਈ ਗੱਲਬਾਤ ਨਾਲ ਹੱਲ ਨਹੀਂ ਕਰਨਾ, ਇਹ ਜੇ ਉਹ ਸਟਰਗਲ ਕੰਟੀਨਿਊ ਰੱਖਦੇ ਆ, ਕਸ਼ਮੀਰੀ ਲੋਕ ਲੜਦੇ ਰਹਿੰਦੇ ਆ, then they will have to pay the price, ਤੇ ਉਹਨਾਂ ਨੂੰ ਕੀਮਤ ਦੇਣੀ ਪਊਗੀ ਲੜਾਈ ਲਈ। ਉਹ ਕੀਮਤ ਕੀ ਸੀ? ਉਹਨਾਂ ਦੇ 100 ਤੋਂ ਜ਼ਿਆਦਾ ਬੰਦੇ ਮਾਰ ਦਿੱਤੇ ਨੇ, ਹਜ਼ਾਰਾਂ ਤੋਂ ਜ਼ਿਆਦਾ ਉਹਨਾਂ ਦੇ ਅੰਨ੍ਹੇ ਕਰ ਦਿੱਤੇ ਅੱਖਾਂ 'ਚ ਪੈਲੇਟਸ ਗਨ ਨਾਲ। ਸੋ ਇੱਕ ਬੜਾ ਇਹ ਕਸੂਤੀ ਸਥਿਤੀ 'ਚ ਭਾਰਤ ਫਸਿਆ ਸੀ। ਪਾਰਲੀਮੈਂਟ, ਬਾਕੀ ਦੁਨੀਆ ਸਾਰੀ ਇਹਨਾਂ ਨੂੰ ਕਹਿ ਰਹੀ ਸੀ ਕਿ ਤੁਸੀਂ ਇਹ ਕੀ ਕਰ ਰਹੇ ਆ। UNO ਦਾ ਸੈਸ਼ਨ ਆਉਣ ਵਾਲਾ ਸੀ, ਉੱਥੇ ਇਹਨਾਂ ਨੇ ਆਨਸਰੇਬਲ ਹੋਣਾ ਸੀ। UNO ਨੇ ਇਹਨਾਂ ਨੂੰ ਕਿਹਾ ਕਿ ਸਾਡੀ ਜਿਹੜੀ ਹਿਊਮਨ ਰਾਈਟਸ ਦੀ ਟੀਮ ਹੈ ਉਹਨੂੰ ਆਉਣ ਦਿਓ। ਇਹਨਾਂ ਨੇ, ਇੰਡੀਆ ਨੇ ਕਿਹਾ ਇਹ ਬਾਹਰਲੀ ਕਿਸੇ ਟੀਮ ਨੂੰ ਉੱਥੇ ਸੌਰੀ ਕਸ਼ਮੀਰ ਜਾਣ ਨਹੀਂ ਸੀ ਦੇ ਰਹੇ। ਔਰ ਉੱਥੇ ਦਾ ਜਿਹੜਾ ਮੀਡੀਆ ਆ, ਉੱਥੇ ਦਾ ਨੈਟਵਰਕਿੰਗ ਹੈ, ਈਮੇਲਸ ਹੈ, ਉਹ ਇੰਨੀ ਸਾਰੀ ਬੰਦ ਕੀਤੀ ਹੋਈ ਸੀ। ਉੱਥੇ ਤਸ਼ੱਦਦ ਹੋ ਰਿਹਾ ਸੀ, ਇਹਨਾਂ ਕੋਲ ਕੋਈ ਜਵਾਬ ਨਹੀਂ ਸੀ ਲੱਭ ਰਿਹਾ ਇਹਨਾਂ ਨੂੰ ਉੱਥੇ ਦੁਨੀਆ ਦੇ ਸਾਹਮਣੇ। ਇਹਨਾਂ ਨੇ ਉਰੀ ਵਾਲਾ ਕਾਂਡ ਕੀਤਾ। ਇਹਦੀ ਮੈਂ ਜਿਸ ਤਰ੍ਹਾਂ ਆਪਣੇ ਇੰਡੀਵਿਜੂਅਲ ਮੈਂ ਡਾਊਟ ਕਰਦਾ ਕਿ ਉਰੀ ਕਾਂਡ ਵੀ ਇਹ ਮੈਨੇਜ ਕਰ ਸਕਦੇ ਆ, ਕਿਉਂਕਿ ਜਿਹੜਾ ਪਾਰਲੀਮੈਂਟ ਤੇ ਅਟੈਕ ਸੀ ਉਹਦੇ ਤੇ ਟੈਲੀਗ੍ਰਾਫ ਦਾ ਐਡੀਟੋਰੀਅਲ ਆ ਕਿ ਜਦੋਂ ਇੰਡੀਅਨ ਪਾਰਲੀਮੈਂਟ ਤੇ ਅਟੈਕ ਹੋਇਆ ਤਾਂ 50, ਉਹ ਕਹਿੰਦੇ 15 ਸਾਲ ਬਾਅਦ ਵੀ ਅੱਜ ਤਾਈਂ ਸਾਨੂੰ ਪਤਾ ਨਹੀਂ ਕਿ ਇਹਦੇ ਅਟੈਕ ਦੇ ਪਿੱਛੇ ਕੌਣ ਸੀ ਜਿਹੜਾ ਪਾਰਲੀਮੈਂਟ ਤੇ ਅਟੈਕ ਹੋਇਆ, ਤੇ ਅਟੈਕਰਸ ਜਿਹੜੇ ਸੀ ਉਹ ਆਇਡੈਂਟੀਫਾਈ ਨਹੀਂ ਹੋਈ। ਇਹ ਦਿੱਲੀ ਹਾਈ ਕੋਰਟ ਤੇ ਸੁਪਰੀਮ ਕੋਰਟ ਦਾ ਨੋਟ ਹੈ ਔਰ ਉਹ ਕਹਿੰਦੇ ਆ police violated legal safeguard, fabricated evidence and extracted false confession। ਉਹ ਕਹਿੰਦੇ ਝੂਠੀਆਂ ਕਨਫੈਸ਼ਨਸ ਲਈਆਂ ਪਾਰਲੀਮੈਂਟ ਅਟੈਕ ਲਈ ਇਹ ਨਹੀਂ। ਔਰ ਜਿਹੜਾ ਅਫਜ਼ਲ ਗੁਰੂ ਸੀ ਉਹਨੂੰ ਟਰੁੱਥ ਨੂੰ ਦਬਾਉਣ ਲਈ ਹੈਂਗ ਕੀਤਾ ਗਿਆ just to satisfy the collective conscience of society। ਸੋ ਲੋਕਾਂ ਦੀ ਮਾਨਸਿਕਤਾ ਦੀ ਤਸੱਲੀ ਲਈ ਅਫਜ਼ਲ ਗੁਰੂ ਨੂੰ ਫਾਂਸੀ। ਇਸੇ ਤਰ੍ਹਾਂ ਉਰੀ ਦਾ ਅਟੈਕ ਵੀ ਹੈ, ਚਾਹੀਦਾ ਤਾਂ ਸੀ ਕਿ ਇਹਦਾ ਵੀ ਸੱਚ ਦੁਨੀਆ ਦੇ ਸਾਹਮਣੇ ਆਂਦਾ, ਲੇਕਿਨ ਇਹ ਸੱਚ ਨੂੰ ਦਬਾਉਣ ਲਈ ਇਹਨੀ ਇੱਕ ਫਿਰ ਹੋਰ ਕੀਤਾ ਕਿ ਅਸੀਂ ਸਰਜੀਕਲ ਸਟ੍ਰਾਈਕ ਕੀਤੀਆਂ। ਉਹਦਾ ਵੀ ਜਿਹੜਾ ਟਰੁੱਥ ਹੈ ਉਹ ਵੀ ਡਾਊਟਫੁਲ ਸੀ। ਉਹਨੇ ਆਪਣੇ ਮੀਡੀਆ ਲਿਜਾ ਕੇ ਦਿਖਾ ਲਏ ਬਾਹਰਲੇ ਵਿਦੇਸ਼ਾਂ ਦਿਆਂ ਨੂੰ, ਪਾਕਿਸਤਾਨ ਵਾਲਿਆਂ ਨੇ, ਜਾਂ ਜੋ ਵੀ ਸੱਚਾਈ ਸਾਹਮਣੇ ਆਣੀ ਚਾਹੀਦੀ ਸੀ। ਲੇਕਿਨ ਉਹ ਸੱਚਾਈ ਨੂੰ ਹੋਰ ਇਹ ਨਹੀਂ to look it more genuine ਕੋ ਠੀਕ ਲੱਗੇ ਵੀ ਹਾਂ ਹੋਏ ਆ ਅਟੈਕ, ਏਦਾਂ ਹੋਏ ਆ ਜੋ ਇਹ ਬੋਲ ਰਹੇ ਸੀ। ਇਹ ਨਹੀਂ ਫਿਰ ਪੰਜਾਬ ਵੱਲ ਮੂੰਹ ਕਰ ਲਿਆ, ਜਿਹੜਾ ਤੁਸੀਂ ਕਹੇ ਜਿਹੜੀ ਸਾਡੀ ਪੰਜਾਬੀ ਹੋਣ ਦੇ ਨਾਤੇ, ਸਿੱਖ ਹੋਣ ਦੇ ਨਾਤੇ ਸਾਨੂੰ ਜਿਹੜੀ ਤਕਲੀਫ ਹੁੰਦੀ ਹੈ, ਇਮੀਡੀਏਟ ਨਾਦਰਸ਼ਾਹੀ ਫਰਮਾਨ ਚਾੜ੍ਹ ਕੇ ਕਹਿ ਲਓ ਜਿਸ ਤਰ੍ਹਾਂ ਉਹ ਇੱਕ ਤੁਗਲਕ ਹੀ ਕਹਿਣਾ ਚਾਹੀਦਾ ਹੈ ਜਿਹੜਾ ਮੂਰਖ ਬਾਦਸ਼ਾਹ ਸੀ, ਹਿੰਦੁਸਤਾਨ ਦਾ, ਵੀ ਉਹਨਾਂ ਨੂੰ ਇਹ ਇਮੀਡੀਏਟ ਉਹਨਾਂ ਨੂੰ ਬਾਰਡਰ ਤੇ ਜਿਹੜੇ ਬੈਠੇ ਸੀ ਲੋਕ, ਉਹਨਾਂ ਨੂੰ ਕਹਿਤਾ 10-10 ਕਿਲੋਮੀਟਰ ਤਾਈਂ ਤੁਸੀਂ ਇਹਨੂੰ ਵਕੇਟ ਕਰ ਦਿਓ। ਉਹ ਤੁਸੀਂ ਦੇਖੋ, ਉਹਨਾਂ ਦੀ ਫਸਲ ਪੱਕੀ ਹੋਈ ਹੈ, ਕਰਜ਼ਾਈ ਕਿਸਾਨ ਹੈ, ਬਾਰਡਰ ਦੇ ਜਿਹੜੇ ਕਿਸਾਨ ਹੈ ਸਾਡੇ ਪੰਜਾਬੀ ਹੈ, ਉਹ ਤਾਂ ਆਮ ਦੂਸਰੇ ਪੰਜਾਬ ਦੇ ਕਿਸਾਨਾਂ ਨਾਲੋਂ ਵੀ ਉਹਨਾਂ ਦੀ ਹਾਲਤ ਥੋੜੀ ਖਸਤਾ ਹੈ। ਉਹਨਾਂ ਨੂੰ ਕਿਹਾ ਕਿ ਤੁਸੀਂ ਇਮੀਡੀਏਟ ਇੱਥੋਂ ਮਾਈਗ੍ਰੇਟ ਹੋ ਜਾਓ, ਖਾਲੀ ਕਰ ਦਿਓ। ਉਹ ਕਿਸ ਤਰ੍ਹਾਂ ਖਾਲੀ ਕਰ ਦੇਣ? ਫਸਲ ਉਹਨਾਂ ਦੀ ਪੱਕੀ ਹੋਈ ਹੈ, ਉਹਨਾਂ ਦੀਆਂ ਮੱਝਾਂ ਹੈ, ਗਾਈਆਂ, ਪਸ਼ੂ ਹੈ, ਉਹਨਾਂ ਕੋਲ ਹੋਰ ਸਾਜੋ ਸਮਾਨ ਹੁੰਦਾ ਹੈ। ਤੇ ਉਹਨਾਂ ਨੂੰ ਉੱਥੋਂ ਇੱਕ ਬਹੁਤ ਜ਼ਿਆਦਤੀ ਨਾਲ ਉੱਥੋਂ ਉਹਨਾਂ ਨੂੰ ਵਕੇਟ ਕਰਨ ਲਈ ਕਿਹਾ ਗਿਆ। ਤੇ ਉਹ ਕਹਿੰਦੇ ਜਦੋਂ ਅਸੀਂ ਕਰਦੇ ਹਾਂ ਤੇ ਖਾਲੀ ਕਰਦੇ ਹਾਂ, ਈਵਨ ਉਹਨਾਂ ਦੇ ਘਰਾਂ 'ਚ ਫਿਰ ਚੋਰੀਆਂ ਹੋ ਜਾਂਦੀਆਂ, ਕਿਉਂਕਿ ਗਲਤ ਆਨਸਰ ਵੀ ਉੱਥੇ ਵਿੱਚ ਹੀ ਹੁੰਦੇ ਆ। ਸੋ ਇਹ ਉਹਨਾਂ ਲਈ ਪ੍ਰੋਬਲਮ ਕ੍ਰੀਏਟ ਕੀਤੀ ਗਈ ਕਿ ਤੁਸੀਂ ਇੱਥੋਂ ਖਾਲੀ ਹੋਵੋ। ਫਸਲਾਂ ਉਹਨਾਂ ਦੀਆਂ ਪੱਕਣ ਵਾਲੀਆਂ ਸੀ ਔਰ ਬਹੁਤ ਜ਼ਿਆਦਾ ਮੀਡੀਆ 'ਚ ਏਦਾਂ ਦਾ ਕ੍ਰੀਏਟ ਕੀਤਾ, ਜਿਸ ਤਰ੍ਹਾਂ ਮੈਂ ਕਿਹਾ ਕਿ ਸੱਚ ਨੂੰ ਦਬਾਉਣ ਲਈ ਇਹ ਝੂਠ ਬਹੁਤ ਜ਼ੋਰ ਦੀ ਬੋਲਦੇ ਆ। ਤੇ ਏਦਾਂ ਹੋ ਗਿਆ ਕਿ ਹੁਣ ਜਿਹੜੀ ਵਾਰ ਹੈ ਉਹ ਲੱਗਣ ਵਾਲੀ ਹੈ, ਔਰ ਬਹੁਤ ਐਸਕੇਲੇਟ ਕੀਤਾ ਇਸ ਟੈਨਸ਼ਨ ਨੂੰ ਇਹਨਾਂ ਨੇ, ਸਾਰੇ ਮੀਡੀਆ ਨੇ। ਔਰ ਉਹਦੇ ਵਿੱਚ ਜੇ ਉਹ ਜਿਸ ਤਰ੍ਹਾਂ ਪੰਜਾਬ ਨੂੰ ਹੀ ਇੱਕ ਅਖਾੜਾ ਬਣਾਉਣ ਦੀ ਗੱਲ ਹੈ ਇਹਨਾਂ ਦੀ ਕਿ ਜੇ ਲੜਾਈ ਹੁੰਦੀ ਹੈ ਤਾਂ ਇਹਨਾਂ ਦਾ ਇਹ ਹੈ ਕਿ ਸਿੱਖ ਕੌਮ ਚੋਂ ਜੇ ਜਿਹੜੀ ਲੜਾਈ ਹੈ ਉਹ ਪਾਕਿਸਤਾਨ ਵੀ ਬਾਰ-ਬਾਰ ਕਹਿ ਚੁੱਕਿਆ ਹੈ, ਇਹ ਕਹਿੰਦੇ ਨਹੀਂ, ਲੇਕਿਨ ਇਹ ਉਹਨਾਂ ਤੋਂ ਵੀ ਖਤਰਨਾਕ ਹੈ ਤੇ ਇਹ ਨਿਊਕਲੀਅਰ ਵਾਰ ਤੱਕ ਵੀ ਜਾ ਸਕਦੀ ਹੈ, ਜਿਹੜਾ ਸਾਡਾ ਖਦਸ਼ਾ ਹੈ ਜੋ। ਔਰ ਉਹਦੇ ਨਾਲ ਜਿਹੜਾ ਸਭ ਤੋਂ ਵੱਡਾ ਨੁਕਸਾਨ ਹੋਣਾ, ਤੁਸੀਂ ਬਿਲਕੁਲ ਠੀਕ ਕਿਹਾ, ਅਸੀਂ ਤਾਂ ਸੋਚੀਦਾ ਕਿ ਪੰਜਾਬ ਦੇ ਵਿੱਚ ਮੈਂ ਆਪਣੇ ਬੱਚਿਆਂ ਨੂੰ, ਰਿਸ਼ਤੇਦਾਰਾਂ ਨੂੰ ਵੀ ਕਹਿੰਦਾ ਉਹਨਾਂ ਵੀ ਇਦਾਂ ਦਾ ਸਭ ਜਿਹੜੀ ਸਿੱਖੀ ਹੈ ਉਹ ਤਾਂ ਫਿਰ ਵਿਦੇਸ਼ਾਂ 'ਚ ਹੀ ਬਚੂਗੀ, ਇੱਥੇ ਤਾਂ ਕੋਈ ਨਹੀਂ ਬਚੂਗਾ ਕਿਉਂਕਿ ਇਹਦਾ ਸਭ ਤੋਂ ਵੱਡਾ ਨੁਕਸਾਨ ਜਿਹੜਾ, ਔਰ ਇਹ ਸਦੀਆਂ ਤੱਕ ਚੱਲਦਾ ਹੈ ਨਿਊਕਲੀਅਰ ਵਾਰ ਦਾ। ਇਹ ਨਹੀਂ ਕਿ ਫਿਰ ਉਹ ਜਿਵੇਂ ਫਿਰ ਵੀ ਉਹਦੇ ਸਾਈਡ ਇਫੈਕਟ ਜਿਹੜੇ ਆਫਟਰ ਇਫੈਕਟਸ ਹੁੰਦੇ ਆ ਉਹ ਹੁੰਦੇ ਰਹਿੰਦੇ ਆ, ਜਿਸ ਤਰ੍ਹਾਂ ਹੀਰੋਸ਼ੀਮਾ ਨਾਗਾਸਾਕੀ ਦੀ ਦੇਖਦੇ ਆ। ਸੋ ਇਹ ਪੰਜਾਬ ਹੈ ਜਿਹੜਾ ਗੁਰੂਆਂ ਦੀ ਧਰਤੀ, ਜਿਹੜਾ ਪੰਜਾਬ ਵਸਦਾ ਗੁਰੂਆਂ ਦੇ ਨਾਂ ਤੇ ਹੈ, ਇਹਨੂੰ ਬਿਲਕੁਲ ਇਹ ਤਹਿਸ ਨਹਿਸ ਹੋ ਜਾਊਗਾ। ਇਸ ਲਈ ਜਿਹੜਾ ਤੁਸੀਂ ਕੱਲ੍ਹ ਦੀ ਸਾਡੀ ਸਟੇਟਮੈਂਟ ਦੀ ਗੱਲ ਕੀਤੀ, ਅਸੀਂ ਅਮਰੀਕਾ ਨੂੰ ਵੀ ਔਰ ਚਾਈਨਾ ਨੂੰ, ਕਿਉਂਕਿ ਦੋਨਾਂ ਦੇ ਚਲੋ ਅਮਰੀਕਾ ਇੰਡੀਆ ਅਮਰੀਕਾ ਦੀ ਗੱਲ ਸੁਣ ਸਕਦਾ ਹੈ, ਚਾਈਨਾ ਦੀ ਪਾਕਿਸਤਾਨ ਸੁਣ ਸਕਦਾ ਹੈ, ਅਸੀਂ ਉਹਨਾਂ ਨੂੰ ਅਪੀਲ ਕੀਤੀ ਸੀ। ਹੋਰ ਵੀ ਜਿਹੜੀਆਂ ਵਰਲਡ ਪਾਵਰ ਹੈ ਕਿ ਤੁਸੀਂ ਇਹਨਾਂ ਤੇ ਪ੍ਰਵੇਲ ਕਰੋ, ਜਿਹੜਾ ਐਵੇਂ ਇੱਕ ਜੰਗ ਦਾ ਮਾਹੌਲ ਬਣਾ ਰਹੇ ਹੈ ਉਹ ਨਹੀਂ ਹੋਣਾ ਚਾਹੀਦਾ। ਇਹਦੇ ਨਾਲ ਜਿਹੜੀ ਸਾਡੀ ਤਬਾਹੀ ਹੈ ਸਿੱਖ ਕੌਮ ਦੀ, ਪੰਜਾਬ ਦੀ, ਇਹ ਬਹੁਤ ਜ਼ਿਆਦਾ ਹੋਵੇਗੀ। ਇਹਨਾਂ ਨੂੰ ਕਹੋ ਕਿ ਆਪਣੀਆਂ ਜਿਹੜੀਆਂ ਲੋਕਾਂ ਦੀਆਂ ਐਸਪੀਰੇਸ਼ਨਸ ਹੈ, ਜਨਤਾ ਦੀ ਜਿਹੜੀ ਆਵਾਜ਼ ਹੈ, ਉਹਨੂੰ ਇਸ ਤਰ੍ਹਾਂ ਨਾ ਦਬਾਓ, ਬੰਦੂਕ ਨਾਲ ਨਾ ਦਬਾਓ, ਉਹਨਾਂ ਨਾਲ ਗੱਲਬਾਤ ਹੋਣੀ ਚਾਹੀਦੀ ਹੈ। ਜੋ ਪ੍ਰੋਮਿਸ ਹੈ, ਜੇ ਰੈਫਰੈਂਡਮ ਹੋਣਾ, ਕਸ਼ਮੀਰ ਦੀ ਸਮੱਸਿਆ ਗੋਲੀ ਨਾਲ ਹੱਲ ਨਹੀਂ ਹੋਣ ਵਾਲੀ, ਜਾਂ ਪੰਜਾਬ ਦੀ ਜਿਹੜੀ ਸਮੱਸਿਆ ਹੈ ਜਾਂ ਹੋਰ ਨਾਰਥ ਈਸਟ ਦੀਆਂ ਮਿਜ਼ੋਰਮ, ਨਾਗਾਲੈਂਡ ਹੈ, ਉਹ ਸਿਰਫ ਇੱਕ ਗੋਲੀ ਨਾਲ ਹੀ ਆਰਮੀ ਨੂੰ ਵੱਧ ਤੋਂ ਵੱਧ ਪਾਵਰਾਂ, ਹੋਰ ਪਾਵਰ ਦੇ ਦਿਓ, ਕਿਸੇ ਨੂੰ ਵੀ ਗੋਲੀ ਮਾਰ ਦਿਓ, ਕਿਸੇ ਕੁਛ ਵੀ ਕਰ ਲਓ, ਇੱਦਾਂ ਨਹੀਂ ਇਹ ਹੱਲ ਹੋਣ ਵਾਲੀ। ਇਹਦੇ ਲਈ ਇਹਨੂੰ ਗੱਲਬਾਤ ਰਾਹੀਂ ਜਿਹੜੀ ਉਹ ਹੱਲ ਹੋਣਾ ਚਾਹੀਦਾ। ਇਹ ਅਸੀਂ ਸਾਡੀ ਗੱਲ ਕੱਲ੍ਹ ਦੀ ਸਟੇਟਮੈਂਟ।
ਜੀ ਧਾਮੀ ਸਾਹਿਬ, ਜਦੋਂ ਇਹ ਸਾਰੀ ਸਿਚੁਏਸ਼ਨ ਵੱਲ ਅਸੀਂ ਦੇਖਦੇ ਹਾਂ, ਤੁਸੀਂ ਵਿਸਥਾਰ ਨਾਲ ਜ਼ਿਕਰ ਕੀਤਾ ਕਿ ਕਿਵੇਂ ਇੱਕ ਤੋਂ ਬਾਅਦ ਇੱਕ ਸਿਚੁਏਸ਼ਨ ਕ੍ਰੀਏਟ ਕੀਤੀ ਜਾਂਦੀ ਹੈ ਤਾਂ ਕਿ ਜਿਹੜੀ ਪਿਛਲਾ ਹੈਗਾ ਉਹਦਾ ਜਿਹੜਾ ਉਹਨੂੰ ਢੱਕਿਆ ਜਾ ਸਕੇ, ਉਹਦਾ ਜਿਹੜਾ ਸੱਚ ਹੈ ਪਿਛਲੀ ਘਟਨਾ ਦਾ ਉਹ ਬਾਹਰ ਨਾ ਆ ਸਕੇ। ਜਦੋਂ ਅਸੀਂ ਇਹਨੂੰ ਸਾਰੇ ਨੂੰ ਐਗਜ਼ੀਕਿਊਟ ਕਰਨ ਵੱਲ ਨਿਗਾਹ ਮਾਰਦੇ ਹਾਂ ਤਾਂ ਉਹਦੇ ਵਿੱਚ ਐਡਮਿਨਿਸਟ੍ਰੇਸ਼ਨ ਦਾ ਰੋਲ ਹੁੰਦਾ ਤੇ ਸਰਕਾਰ ਦਾ ਰੋਲ ਹੁੰਦਾ।
ਹਾਂਜੀ,
ਤੇ ਜਿਹੜੀ ਇਹ ਸਾਰੀ ਸਿਚੁਏਸ਼ਨ ਜਿਹੜੀ ਹੈਗੀ ਹੈ, ਜੇ ਇਹਨੂੰ ਅਸੀਂ ਪਿਛਲੇ 2 ਮਹੀਨਿਆਂ ਤੋਂ 3 ਮਹੀਨਿਆਂ ਤੋਂ, ਤੁਸੀਂ ਕਸ਼ਮੀਰ ਤੋਂ ਸ਼ੁਰੂਆਤ ਕੀਤੀ ਹੈ, ਉੱਥੋਂ ਦੇਖਣਾ ਹੋਵੇ ਤਾਂ ਉਹਦੇ ਵਿੱਚ ਜਿਹੜੀ ਭਾਰਤ ਸਰਕਾਰ ਹੈਗੀ ਹੈ, ਜਿਹੜੀ ਮੋਦੀ ਸਰਕਾਰ ਹੈਗੀ ਆ, ਤੇ ਜੇ ਅਸੀਂ ਪੰਜਾਬ ਦੀ ਨੁਕਤਾ ਨਿਗਾਹ ਤੋਂ ਦੇਖਣਾ ਹੋਵੇ ਤੇ ਜਿਹੜੀ ਬਾਦਲ ਸਰਕਾਰ ਹੈ, ਜਿਹੜਾ ਪੰਜਾਬ ਦਾ ਐਡਮਿਨਿਸਟ੍ਰੇਸ਼ਨ ਹੈ, ਉਹਦੀ ਜੇ ਅਸੀਂ ਸਾਰੀ ਡੀਲਿੰਗ ਦੇਖਣੀ ਹੋਵੇ, ਕਾਰਗੁਜ਼ਾਰੀ ਦੇਖਣੀ ਹੋਵੇ ਤੇ ਜਿਹੜਾ ਉਹਨਾਂ ਦਾ ਇਸ ਸਿਚੁਏਸ਼ਨ ਨੂੰ ਡੀਲ ਕਰਨ ਦਾ ਰਵੱਈਆ ਹੈਗਾ ਉਹਦੇ ਵੱਲ ਨਿਗਾਹ ਮਾਰਨੀ ਹੋਵੇ ਤਾਂ ਉਹਨੂੰ ਤੁਸੀਂ ਕਿਵੇਂ ਐਨਾਲਾਈਜ਼ ਕਰਦੇ ਹੋ ਤੇ ਕੀ ਦੇਖਦੇ ਹੋ ਕਿ ਜਿਹੜਾ ਇਹਦਾ ਕੋਈ ਅਗਲਾ ਸਟੈਪ ਹੋ ਸਕਦਾ ਉਹ ਕੀ ਹੋ ਸਕਦਾ?
ਦੇਖੋ, ਇਹ ਜਿਹੜੀਆਂ ਸਰਕਾਰਾਂ ਹੈ ਇਹ ਕੁਝ ਵਾਅਦੇ ਕਰਕੇ ਸੱਤਾ ਵਿੱਚ ਆਉਂਦੀਆਂ। ਜਿਸ ਤਰ੍ਹਾਂ ਇਹਨੇ ਵੀ ਇੱਕ ਮੋਦੀ ਦਾ ਵੀ ਹੈ ਕਿ ਸਿੱਖਾਂ ਦੀ ਛੱਡ ਵੀ ਦਈਏ, ਬਾਕੀ ਹਿੰਦੁਸਤਾਨੀਆਂ ਨਾਲ ਇਹਨੇ ਵਾਅਦਾ ਕੀਤਾ ਸੀ ਕਿ ਜਿਹੜਾ ਵਿਦੇਸ਼ਾਂ ਤੋਂ ਧਨ ਲਿਆਉਂਗਾ, ਕਰਪਸ਼ਨ ਦੂਰ ਕਰ ਦਊਂਗਾ, ਤਰੱਕੀ ਕਰ ਦਊਂਗਾ।
ਜੀ
ਔਰ ਉਹ ਜਿਹੜੇ ਰੀਅਲ ਇਸ਼ੂਜ਼ ਹੈ ਉਹਨਾਂ ਨੂੰ ਦਬਾਉਣ ਲਈ ਵੀ ਇਹਨਾਂ ਨੂੰ ਇੱਦਾਂ ਦੇ ਜਿਹੜੇ ਲੋੜ ਪੈਂਦੀ ਹੈ ਕਿ ਇੱਦਾਂ ਦੇ ਝੂਠੇ ਜਾਂ ਲੋਕ ਜਨਤਾ ਦਾ attention, war like situation create ਕਰ ਦਿੱਤੀ ਜਾਵੇ ਜਾਂ ਛੋਟੀ ਮੋਟੀ ਵਾਰ ਹੀ ਛੇੜ ਦਿੱਤੀ ਜਾਵੇ।
ਜੀ
ਸੋ ਔਰ ਯੂਪੀ ਦੀਆਂ ਇੱਥੇ ਇਲੈਕਸ਼ਨਸ ਆ ਰਹੀਆਂ, ਇਹਨਾਂ ਕੋਲ ਹੋਰ ਆਪਣੀ ਕੋਈ ਕਾਰਗੁਜ਼ਾਰੀ ਦੱਸਣ ਲਈ ਜਿਹੜੀ ਹੈਗੇ ਆ ਪੋਲੀਟੀਸ਼ੀਅਨ, ਕੁਛ ਨਹੀਂ ਹੁੰਦਾ। ਇਸੇ ਤਰ੍ਹਾਂ ਹੀ ਪ੍ਰਕਾਸ਼ ਸਿੰਘ ਬਾਦਲ ਹੋਣਾਂ ਨੂੰ, ਇਹ ਵੀ ਬੀਜੇਪੀ ਆ, ਇਹਨਾਂ ਨੂੰ ਅਲੱਗ-ਅਲੱਗ ਵੀ ਨਹੀਂ ਕਹਿਣਾ ਚਾਹੀਦਾ, ਇਹ ਬਿਲਕੁਲ ਦੋਨੇ ਇੱਕ ਹੈ।
ਜੀ
ਸੋ ਇਹ ਨਹੀਂ, ਇਹਨਾਂ ਦੀ ਜਿਹੜੀ ਉਹ ਹੈਗੀ ਆ ਐਡਮਿਨਿਸਟ੍ਰੇਟਿਵ ਕਾਰਗੁਜ਼ਾਰੀ ਜਾਂ ਇਹਨਾਂ ਦਾ ਰਾਜ ਹੈ, ਉਹ ਬਿਲਕੁਲ ਟੋਟਲੀ ਫੇਲੀਅਰ ਸੀ। ਜਨਤਾ ਸੈਟੀਸਫਾਈਡ ਨਹੀਂ ਆ, ਜਨਤਾ ਪੁੱਛਣ ਲੱਗ ਪੈਂਦੀ ਹੈ ਕਿ ਤੁਸੀਂ ਆਹ ਕੀਤੇ ਸੀ, ਤੁਸੀਂ ਪੰਜਾਬ ਨੂੰ ਤੁਸੀਂ ਕੈਲੀਫੋਰਨੀਆ ਬਣਾਉਣਾ ਸੀ, ਉੱਧਰ ਉਹਨੇ ਵੀ ਇੰਡੀਆ 'ਚ ਪਤਾ ਨਹੀਂ ਕੀ ਕੀ ਕਰ ਦੇਣਾ ਸੀ। ਉਸ ਫਰੰਟ ਤੇ ਜਦੋਂ ਫੇਲ ਹੋ ਜਾਂਦੇ ਆ, ਬਿਹਾਰ ਦੇ ਵਿੱਚ ਜਿਸ ਤਰ੍ਹਾਂ ਮੋਦੀ ਹੁਣੀ ਬੀਜੇਪੀ ਚੋਣਾਂ ਹਾਰ ਗਈ ਹੈ, ਤਾਂ ਇਹਨਾਂ ਨੂੰ ਫਿਰ ਇਦਾਂ ਦੀ ਵਾਰ ਲਾਈਕ ਸਿਚੁਏਸ਼ਨ ਜਾਂ ਪਬਲਿਕ ਦਾ ਧਿਆਨ ਹਟਾ ਕੇ ਔਰ ਫਿਰ ਉਹਦੇ ਇਸ ਦੇ ਹੀਰੋ ਬਣ ਕੇ ਤੇ ਸਰਜੀਕਲ ਸਟ੍ਰਾਈਕ ਕੀਤੀਆਂ।
ਜੀ
ਤੁਹਾਨੂੰ ਮੈਂ ਦੱਸਿਆ ਜਿਸ ਤਰ੍ਹਾਂ ਜਨਤਾ ਹੈ, ਔਰ ਇਹ ਜਿਹੜੀ ਭਾਰਤੀ ਬਹੁ ਗਿਣਤੀ ਹੈ, ਇਹਦਾ ਇੱਕ ਵਿਸ਼ੇਸ਼ ਕਰੈਕਟਰ ਹੈ। ਇਹ ਜਦੋਂ ਕਿਸੇ ਵੀ ਘੱਟ ਗਿਣਤੀ ਨੂੰ ਮਾਰਿਆ ਜਾਵੇ ਤਾਂ ਇਹ ਖੁਸ਼ ਬਹੁਤ ਹੁੰਦੀ ਹੈ, ਚਾਹੇ ਉਹ ਇੰਦਰਾ ਗਾਂਧੀ ਸਿੱਖਾਂ ਨੂੰ ਮਾਰ ਕੇ ਸੱਤਾ ਦੇ ਵਿੱਚ ਆ ਜਾਵੇ, ਚਾਹੇ ਮੋਦੀ ਸਾਹਿਬ ਜਿਸ ਤਰ੍ਹਾਂ 2002 ਚ ਗੁਜਰਾਤ ਦੇ ਦੰਗੇ ਹੋਏ ਆ।
ਜੀ ਜੀ
ਔਰ ਮੈਂ ਇਹ ਕਰੂੰਗਾ, ਮੈਂ ਹੁਣ ਰੀਸੈਂਟਲੀ ਪੜ੍ਹੀ ਹੋਈ ਸੀ ਕਿਤਾਬ ਹੈ ਅਯੂਬ ਰਾਣਾ ਦੀ ਗੁਜਰਾਤ ਫਾਈਲਸ, ਉਹਨੂੰ ਕੋਈ ਵੀ ਭਾਰਤੀ ਪੜ੍ਹ ਕੇ ਜੇ ਉਹਦੇ ਅੰਦਰ ਥੋੜ੍ਹੀ ਜਿਹੀ ਵੀ ਇਨਸਾਨੀਅਤ ਹੋਊਗੀ, ਉਹ ਸ਼ਰਮਸਾਰ ਹੋਊਗਾ।
ਜੀ।
ਉਸ ਲੜਕੀ ਨੇ, ਅਯੂਬ ਰਾਣਾ ਹੈ, ਲੇਕਿਨ ਉਹਨੇ ਮੈਥਲੀ ਬਣ ਕੇ ਸਟਿੰਗ ਆਪਰੇਸ਼ਨ ਕੀਤੀਆਂ ਸਾਰਿਆਂ ਨੇ। ਉਹਦੇ ਚ ਉਹ ਕੋਈ ਵੀ ਜਿਸ ਤਰ੍ਹਾਂ ਉਹ ਗੁਜਰਾਤ ਕਤਲੇਆਮ ਹੋਇਆ ਹੈ ਮੁਸਲਮਾਨ ਮੁਸਲਿਮ ਦਾ, ਉਹ ਪੜ੍ਹ ਕੇ ਸ਼ਰਮਸਾਰ। ਕੋਈ ਏਦਾਂ ਦੇ ਬੰਦੇ ਸਾਡੇ ਪ੍ਰਾਈਮ ਮਿਨਿਸਟਰ ਔਰ ਅਮਿਤ ਸ਼ਾਹ ਵਰਗੇ ਹੈਗੇ ਆ ਜਿਨ੍ਹਾਂ ਨੂੰ ਅਸੀਂ ਪਾਰਟੀ ਦੇ ਪ੍ਰਧਾਨ ਬਣਿਆ, ਲੇਕਿਨ ਇਹ ਇਹਨਾਂ ਦਾ ਤਰੀਕਾ ਹੈ।
ਜੀ
ਇਹ ਇਸੇ ਤਰ੍ਹਾਂ ਇਹ ਕਸ਼ਮੀਰ ਦੇ ਵਿੱਚ ਜਦੋਂ ਮੁਸਲਿਮ ਮਰਦੇ ਆ, ਇਹਨਾਂ ਤੇ ਜ਼ਿਆਦਤੀ ਹੁੰਦੀ ਹੈ, ਫਿਰ ਪਾਕਿਸਤਾਨ ਵੀ ਜਿਹੜਾ ਆ, ਪਾਕਿਸਤਾਨ ਉਹ ਜਿਹੜੀ ਇੱਕ ਨਫ਼ਰਤ ਹੈ ਲੋਕਾਂ ਦੇ ਵਿੱਚ, ਨਫ਼ਰਤ ਫੈਲਾ ਕੇ ਆਪ ਉਸ ਨਫ਼ਰਤ ਦੇ ਹੀਰੋ ਬਣ ਕੇ ਅਸੀਂ ਇਹਨੂੰ ਕੰਟਰੋਲ ਕਰ ਸਕਦੇ ਹਾਂ।
ਜੀ
ਸੋ ਇਹਨਾਂ ਦੀ ਇੱਕ ਵੋਟ ਰਾਜਨੀਤੀ ਵੀ ਇਹਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਦੀ ਵੀ, ਬੀਜੇਪੀ ਦੀ ਵੀ, ਕਿਉਂਕਿ ਇਹਨਾਂ ਨੂੰ ਹੋਰ ਕੋਈ ਰਾਹ ਨਹੀਂ ਦਿਖਦਾ, ਇਹਨਾਂ ਨੂੰ ਦੇਖ ਰਿਹਾ ਕਿ ਅਸੀਂ ਸੱਤਾ ਸ਼ਾਇਦ ਸਾਡੇ ਤੋਂ ਖੁੱਸ ਨਾ ਜਾਵੇ, ਇਹ ਵੀ ਇੱਕ ਰੀਜ਼ਨ ਹੈ ਜਿਹੜਾ ਇਹਨੂੰ ਹੋਰ ਹਵਾ ਦੇ ਰਿਹਾ।
ਜੀ। ਧਾਮੀ ਸਾਹਿਬ, ਇਹਨੂੰ ਪੰਜਾਬ ਦੇ ਹਵਾਲੇ ਨਾਲ ਤੁਸੀਂ ਕਿਵੇਂ ਦੇਖਦੇ ਹੋ? ਜਿਹੜੀ ਪੰਜਾਬ ਲੈਵਲ ਤੇ ਸਿਆਸਤ ਚੱਲ ਰਹੀ ਹੈ, ਪ੍ਰਕਾਸ਼ ਸਿੰਘ ਬਾਦਲ ਦਾ ਜੋ ਰਵੱਈਆ ਹੈਗਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਪ੍ਰਕਾਸ਼ ਸਿੰਘ ਬਾਦਲ ਦਾ ਰਵੱਈਆ ਤਾਂ ਸਾਰਿਆਂ ਨੂੰ ਕਲੀਅਰ ਆ। ਉਹਨਾਂ ਨੇ ਸਿੱਖ ਇਸ਼ੂ ਬਹੁਤ ਛੱਡ ਦਿੱਤੇ ਹੋਏ ਆ, ਔਰ ਉਹ ਜਿਹੜਾ ਗੁਰਬਾਣੀ ਦਾ ਫਰਮਾਨ ਹੈ, ਬਚਨ ਕਰੇ ਔਰ ਸਿਫਤ ਜਗ ਫੂਲ ਕੱਚਾ, ਅੰਦਰੋਂ ਥੋਥਾ ਕੂੜਿਆਰ ਕੂੜੇ ਹੀ ਮੱਚਾ। ਉਹ ਵਾਅਦੇ ਕਰਦੇ ਆ, ਮੁੱਕਰ ਜਾਂਦੇ ਆ, ਨਾ ਉਹਨੀ ਕੋਈ ਸਿੱਖ ਇਸ਼ੂ ਹੈ ਉਹ ਛੱਡ, ਜਿਸ ਤਰ੍ਹਾਂ ਈਵਨ ਸਿੰਘ ਸਾਹਿਬ ਸਾਡੇ ਉਹਨਾਂ ਦਾ ਤਿਵਾਰੀ ਦੀ ਰਿਪੋਰਟ ਹੈ, ਉਹ ਉੱਥੋਂ ਲੈ ਕੇ ਜੇ ਅਸੀਂ ਪਿੱਛੋਂ ਬਹੁਤ ਇਹਨਾਂ ਦੇ ਲੰਬੇ ਚਿੱਠੇ, ਕੋਈ ਸਿੱਖ ਇਸ਼ੂ ਨਹੀਂ। ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਾਂ ਹੋਰ ਸਾਡੇ ਹੈਗੇ, ਇਹਨਾਂ ਨੂੰ ਬਿਲਕੁਲ ਬੀਜੇਪੀ ਦੇ ਆਰਐਸਐਸ ਦੇ ਹਵਾਲੇ ਕੀਤਾ, ਸਿਰਫ ਸੱਤਾ 'ਚ ਰਹਿਣ ਦੀ ਹੈ।
ਜੀ।
ਤੇ ਲੇਕਿਨ ਦੂਸਰੇ ਵੀ ਜੇ ਆਰਥਿਕ ਤੌਰ ਤੇ ਜਾਂ ਜਿੰਨੀ ਕਰਪਸ਼ਨ ਹੈ ਪੰਜਾਬ ਦੇ ਵਿੱਚ, ਜਿਸ ਤਰ੍ਹਾਂ ਇਹਨਾਂ ਦੇ ਸਕੈਂਡਲਸ ਆ ਰਹੇ, ਜਿਸ ਤਰ੍ਹਾਂ ਨਸ਼ਿਆਂ ਦੀ ਗੱਲ ਹੈ ਜਾਂ ਹੋਰ ਹੈ, ਸੋ ਇਹਨਾਂ ਨੂੰ ਲੱਗ ਰਿਹਾ ਕਿ ਅਸੀਂ ਸੱਤਾ ਵਿੱਚ ਨਹੀਂ ਆਉਣਾ।
ਜੀ
ਤੇ ਲੇਕਿਨ ਦੂਸਰੇ ਪਾਸੇ ਵੀ ਸਿਨੈਰੀਓ ਜਿਹੜਾ ਆ, ਜਿਹੜਾ ਸਾਡਾ ਦਲ ਖਾਲਸਾ ਚ ਕਲੀਅਰ ਹੈ ਕਿ ਜਿਸ ਤਰ੍ਹਾਂ ਲੋਕਾਂ ਨੂੰ ਲੱਗ ਰਿਹਾ ਕਿ ਆਪ ਉਹ ਵੀ ਕੋਈ ਜਿਹੜਾ ਜਿਸ ਤਰ੍ਹਾਂ ਅਸੀਂ ਅਜੀਤ ਡੋਵਲ ਦੀ ਗੱਲ ਕਰਦੇ, ਜਿਹੜਾ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ, ਇਹਨਾਂ ਨੇ ਮਿਲ ਕੇ ਕੇਜਰੀਵਾਲ ਨੇ ਤਾਂ ਇੱਕ ਹੈਗੀ ਇਹਨਾਂ ਦੀ ਸਵਾਮੀ ਵਿਵੇਕਾਨੰਦ ਫਾਊਂਡੇਸ਼ਨ ਹੈ ਬਣਾਈ ਹੋਈ, ਇਹਦੇ ਦੋਨੇ ਮੈਂਬਰ ਹੈ।
ਜੀ
ਸੋ ਔਰ ਪਿੱਛੋਂ RSS ਦੀ ਚੱਲਦੀ। ਸੋ ਇਹ ਵੀ ਸਾਨੂੰ ਤਾਂ ਲੱਗਦਾ ਹੈ ਕਿ RSS ਦੀ ਬੀ ਟੀਮ ਹੈ, ਲੇਕਿਨ ਸਿੱਖ ਜਿਹੜੇ ਭੋਲੇ ਭਾਲੇ ਸਿੱਖ ਹੈ ਜਾਂ ਹੋਰ ਹੈ, ਉਹਨਾਂ ਨੂੰ ਲੱਗਦਾ ਕਿ ਬਾਦਲ ਨੂੰ ਮਾਰਨ ਲਈ, ਬਾਦਲ ਨੂੰ ਹਰਾਉਣਾ ਹੀ ਉਹਨਾਂ ਦਾ ਵੱਡਾ ਇੱਕ ਇਹ ਪਿਕਚਰ ਬਣੀ ਹੋਈ ਹੈ।
ਜੀ
ਸੋ ਬੜੀ ਕਨਫਿਊਜ਼ਿੰਗ ਜਿਹੀ ਹੈਗੀ ਆ ਸਿੱਖ ਕੌਮ ਨੂੰ, ਕੋਈ ਜਿਸ ਤਰ੍ਹਾਂ ਹੁੰਦਾ ਆ ਹਨੇਰੇ ਰਾਹ ਨਾ ਕੋਈ ਮੈਂ ਪਾਲ ਵਿੱਚ ਨਹੀਂ ਹੋਈ ਵਾਲੀ ਸਿਚੁਏਸ਼ਨ ਬਣੀ ਹੋਈ ਹੈ।
ਜੀ। ਧਾਮੀ ਸਾਹਿਬ, ਤੁਸੀਂ ਇਹਨਾਂ ਇਸ਼ੂਜ਼ ਦੇ ਉੱਪਰ ਆਪਣੇ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝੇ ਕੀਤੇ, ਇਸ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ। ਅੱਜ ਦੇ ਸ਼ੋਅ ਦੇ ਵਿੱਚ ਅਸੀਂ ਤੁਹਾਡੇ ਕੋਲੋਂ ਇੱਥੇ ਹੀ ਇਜਾਜ਼ਤ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਵਿਊਅਰਸ, ਇਹ ਸਨ ਦਲ ਖਾਲਸਾ ਦੇ ਸੀਨੀਅਰ ਆਗੂ ਸਰਦਾਰ ਹਰਚਰਨਜੀਤ ਸਿੰਘ ਧਾਮੀ, ਜਿਨ੍ਹਾਂ ਨੇ ਆਪਣੇ ਵਿਚਾਰਾਂ ਦੇ ਨਾਲ ਸਾਨੂੰ ਇਹ ਗੱਲਾਂ ਬਾਰੇ, ਕੁਝ ਗੱਲਾਂ ਬਾਰੇ ਚਾਨਣਾ ਪਾਇਆ ਕਿ ਕਿਵੇਂ ਇਹ ਜਿਹੜੀ ਸਾਰੀ ਸਿਚੁਏਸ਼ਨ ਹੈ ਉਹਨੂੰ ਐਸਕੇਲੇਟ ਕੀਤਾ ਜਾ ਰਿਹਾ ਹੈ ਆਪਣੇ ਜਿਹੜੇ ਸਿਆਸੀ ਮੁਫਾਦ ਨੇ ਉਹਨਾਂ ਦੀ ਪੂਰਤੀ ਦੇ ਲਈ। ਤੇ ਜਿਹੜਾ ਅੱਜ ਦਾ ਸ਼ੋਅ ਹੈਗਾ, ਅੰਤ ਦੇ ਵਿੱਚ ਮੈਂ ਤੁਹਾਨੂੰ ਇਹ ਇੱਕ ਗੁਜ਼ਾਰਿਸ਼ ਵੀ ਕਰਨਾ ਚਾਹੂੰਗਾ ਕਿ ਜਿਹੜਾ ਇਹ ਸਾਡਾ ਇਨੀਸ਼ੀਏਟਿਵ ਹੈਗਾ TV84 ਦਾ, ਜਿਹਦੀ ਸ਼ੁਰੂਆਤ ਕੀਤੀ ਹੈ, ਤੇ ਜੇ ਤੁਹਾਨੂੰ ਇੱਕ ਚੰਗਾ ਲੱਗਦਾ, ਇੱਕ ਡਿਫਰੈਂਟ ਪਰਸਪੈਕਟਿਵ ਕੁਝ ਸਿੱਖਣ ਨੂੰ ਮਿਲਦਾ ਇਹਦੇ ਵਿੱਚੋਂ, ਤਾਂ ਅਪੀਲ ਕਰਨਾ ਚਾਹੂੰਗਾ ਤੁਹਾਨੂੰ ਕਿ ਤੁਸੀਂ tv84.tv ਤੇ ਜਾ ਕੇ ਸਾਨੂੰ PayPal ਦੇ ਥਰੂ ਮੰਥਲੀ ਡੋਨੇਸ਼ਨ ਦੇ ਸਕਦੇ ਹੋ TV84 ਨੂੰ, ਜਿੰਨੇ ਵੀ ਦੇਣਾ ਚਾਹੋ, $10, $20, $50, $100 ਅ ਮੰਥ, ਉਹਨੂੰ ਇੱਕ ਮੰਥਲੀ ਰੀਅਕਰਿੰਗ ਤੇ ਪਾਓ ਤਾਂ ਜੋ ਜਿਹੜਾ ਇਹ ਇਨੀਸ਼ੀਏਟਿਵ ਸਾਡੇ ਵੱਲੋਂ ਸ਼ੁਰੂ ਕੀਤਾ ਗਿਆ ਉਹਨੂੰ ਬਲ ਮਿਲ ਸਕੇ ਤੇ ਅਸੀਂ ਇਹਨੂੰ ਅੱਗੇ ਲੈ ਕੇ ਜਾ ਸਕੀਏ। ਇਸੇ ਦੇ ਨਾਲ ਅਸੀਂ ਜਿਹੜਾ ਅੱਜ ਦਾ ਇਹ ਸ਼ੋਅ ਹੈਗਾ ਉਹਨੂੰ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕੱਲ੍ਹ ਨੂੰ ਫਿਰ ਤੁਹਾਡੇ ਨਾਲ ਮੁਲਾਕਾਤ ਹੋਵੇਗੀ ਜੀ। ਇਜਾਜ਼ਤ ਦਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।